ਸ਼ਲੋਕ ਮਹੱਲਾ ਪੰਜਵਾਂ। ਹਰ ਨਾਮ ਨ ਸਿਮਰੈ ਸਾਧ ਸੰਗ, ਤੈ ਤਨ ਉਡੈ ਖੇਹ। ਜਿਨ ਕੀਤੀ ਤਿਸੈ ਨ ਜਾਣਈ, ਨਾਨਕ ਫਿਟਿ ਅਲੂਣੀ ਦੇਹ। ਮਹੱਲਾ ਪੰਜਵਾਂ। ਘਟ ਵਸੈ ਚਰਨਾਰਬਿੰਦ, ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰਿਐ, ਤਿਸ ਦੇਹੀ ਕੋ ਭਾਲ। ਪੌੜੀ। ਆਪੇ 68 ਤੀਰਥ ਕਰਤਾ, ਆਪ ਕਰੇ ਇਸ਼ਨਾਨ। ਆਪੇ ਸੰਜਮ ਵਰਤੇ ਸੁਆਮੀ, ਆਪ ਜਪਾਏ ਨਾਮ। ਆਪ ਦਿਆਲ ਹੋਏ ਭਉ ਖੰਡਨ, ਆਪ ਕਰੇ ਸਭ ਦਾਨ। ਜਿਸਨੂੰ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਦੀ ਪੈਜ ਰਖੇ ਹਰ ਸੁਆਮੀ, ਸੋ ਸੱਚਾ ਹਰ ਜਾਨ। ਜਿਸ ਦੀ ਪੈਜ ਰਖੇ ਹਰ ਸੁਆਮੀ, ਸੋ ਸੱਚਾ ਹਰ ਜਾਨ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਬਖਸ਼ਿੰਦ ਪਿਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਕੇ ਬੋਹਿਥ, ਕਲਯੁਗ ਦੇ ਅਵਤਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਦੇਖੋ, ਆਪਾਂ ਸਾਰੇ ਹੀ ਜਿੰਨੇ ਵੀ ਬੈਠੇ ਹਾਂ, ਉਹਦੇ ਧੀਆਂ ਪੁੱਤ ਹਾਂ। ਆਪਾਂ ਖਿਨ ਖਿਨ ਭੁੱਲਣਹਾਰ ਹਾਂ, ਤਾਂ ਵੀ ਮਹਾਰਾਜ ਸਾਨੂੰ ਕਹਿੰਦੇ ਨੇ, ਬੜਭਾਗੀ, ਬੜਭਾਗੀ ਸਾਧ ਸੰਗ ਪ੍ਰਾਪਤ ਹੋਏ। ਤੁਸੀਂ ਵੱਡਿਆਂ ਭਾਗਾਂ ਵਾਲੇ ਹੋ, ਤੁਹਾਡੇ ਤੇ ਕਿਰਪਾ ਹੈ, ਐਵੇਂ ਨਹੀਂ ਤੁਸੀਂ ਮੇਰੀ ਗੋਦ ਵਿੱਚ ਬੈਠੇ। ਕਾਰਨ ਕੋਈ ਵੀ ਹੋਵੇ, ਜਿਹੜਾ ਗੋਦ ਵਿੱਚ ਬੈਠਾ ਉਹ ਭਾਗਾਂ ਵਾਲਾ। ਕਿਸੇ ਨੇ 300 ਦੀ ਟਿਕਟ ਲਈ ਹੋਵੇ, ਚਾਹੇ 1000 ਦੀ, ਅੰਦਰ ਐਂਟਰ ਤੇ ਸਿਨੇਮੇ ਦੇ ਹੋ ਗਿਆ ਨਾ, ਪਿਕਚਰ ਦੇਖਣ ਨੂੰ ਮਿਲੇਗੀ। ਸੋ ਜਿਹੜਾ ਕਿਸੇ ਵੀ ਤਰੀਕੇ ਨਾਲ ਗੁਰੂ ਦੀ ਗੋਦ ਵਿੱਚ ਬਹਿ ਗਿਆ, ਉਹ ਸਤਸੰਗੀ ਬਣ ਗਿਆ। ਮਹਾਰਾਜ ਜੀ ਬੜਾ ਪਿਆਰਾ ਬਚਨ ਕਰਦੇ ਨੇ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਜਿੱਥੇ ਕੇਵਲ ਨਾਮ ਦੀ ਚਰਚਾ ਹੋਵੇ, ਨਾਮ ਦੇ ਪ੍ਰਕਾਸ਼ ਦੀ ਗੱਲ ਹੋਵੇ, ਨਾਮ ਦੇ ਬਰਕਤ ਦੀ ਗੱਲ ਹੋਵੇ, ਨਾਮ ਦੇ ਅਹਿਸਾਸ ਦੀ ਗੱਲ ਹੋਵੇ, ਨਾਮ ਦੇ ਰਾਹੀਂ ਬੁਲੰਦੀਆਂ ਦੀ ਗੱਲ ਹੋਵੇ, ਨਾਮ ਤੋਂ ਟੁੱਟਣ ਦੇ ਨਾਲ ਕੀ ਹੁੰਦਾ, ਇਹ ਸਾਰੀਆਂ ਵਿਚਾਰਾਂ ਜਿੱਥੇ ਹੋਣ, ਉਹਨੂੰ ਕਹਿੰਦੇ ਨੇ ਸਤ ਸੰਗ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਕੇਵਲ ਰੱਬ ਦੀ ਸਿਫਤ ਗੁਰਮਤਿ ਵਿਚਾਰ ਹੁੰਦੀ। ਆਓ, ਸਮਾਂ ਸੀਮਤ ਹੈ, ਸ਼ਬਦ ਬੜਾ ਪਿਆਰਾ ਅੱਜ ਦਾ। ਪੰਜਵੇਂ ਪਾਤਸ਼ਾਹ ਦਾ ਲੜੀਵਾਰ ਸ਼ਬਦ ਹੈ, 553 ਅੰਗ ਹੈ। ਮਹਾਰਾਜ ਕਹਿੰਦੇ, ਹਰ ਨਾਮ ਨਾ ਸਿਮਰੇ ਸਾਧ ਸੰਗ, ਤੈ ਤਨ ਓਡੇ ਖੇਹ। ਮਹਾਰਾਜ ਕਹਿੰਦੇ, ਜਿਹੜੇ ਸੰਗਤ ਵਿੱਚ ਆ ਕੇ, ਜੇ ਦੇਖੋ ਪਦ ਅਰਥ ਕਰੀਏ ਤੇ ਭਾਵ ਬਣਦਾ, ਜਿਹੜਾ ਸੰਗਤ ਨਹੀਂ ਕਰਦਾ ਉਹਦਾ ਤਨ ਖੇਹ ਹੋ ਜਾਂਦਾ। ਇਹ ਅਰਥ ਥੋੜ੍ਹਾ ਬਣ ਗਿਆ, ਲਿਖਿਆ ਇੱਦਾਂ ਹੀ ਹੈ, ਪਰ ਇਹਨੂੰ ਵਿਸਥਾਰ ਨਾਲ ਥੋੜ੍ਹਾ ਜਿਹਾ ਸਮਝਾਉਣਾ ਜਾਂ ਸਮਝਣਾ ਪੈਣਾ। ਦੇਖੋ, ਖੇਹ ਤੇ ਗੁਰਮੁਖ ਦੀ ਵੀ ਹੁੰਦੀ ਹੈ, ਜਿਹੜਾ ਗੁਰਦੁਆਰੇ ਨਹੀਂ ਕਦੀ ਗਿਆ ਉਹਦੀ ਵੀ ਖੇਹ। ਮਿੱਟੀ ਤੇ ਸਾਰਿਆਂ ਦੀ ਸਵਾਹ ਬਣਦੀ ਹੈ, ਠੀਕ ਹੈ ਜੀ। ਦੇਖਿਆ ਨਹੀਂ ਅਸੀਂ, ਸਾਰੇ ਇਕੱਠੀ ਕਰਕੇ ਸਵਾਹ ਮਨਮੁਖ ਦੀ ਜਿਹੜਾ ਹੁੰਦਾ ਉਹਦੀ ਵੀ ਲੈ ਜਾਂਦੇ ਨੇ, ਗੁਰਮੁਖ ਦੀ ਵੀ ਲੈ ਜਾਂਦੇ ਨੇ। ਇੱਥੇ ਖੇਹ ਦਾ ਮਤਲਬ ਕੀ ਹੈ? ਇੱਥੇ ਮਿੱਟੀ ਦਾ ਮਤਲਬ ਕੀ ਹੈ? ਕਿਹੜਾ ਤਨ ਖੇਹ ਹੁੰਦਾ? ਦੇਖੋ, ਤਨ ਕੇਵਲ ਬਾਡੀ ਨਹੀਂ ਹੈ। ਬੜੀਆਂ ਡੂੰਘੀਆਂ ਵਿਚਾਰਾਂ ਨੇ। ਇਹ ਤਨ ਨੂੰ ਹਰਮੰਦਰ ਵੀ ਕਿਹਾ, ਹਰਮੰਦਰ ਇਹੋ ਸਰੀਰ ਹੈ। ਹਰਮੰਦਰ ਖੇਹ ਹੋਏਗਾ? ਤਨ ਤੇ ਖੇਹ ਹੋ ਗਿਆ, ਬਾਡੀ ਤੇ ਖੇਹ ਹੋ ਗਈ। ਇਹ ਮਤਲਬ ਪਾਣੀ, ਹਵਾ, ਅੱਗ, ਧਰਤੀ, ਆਕਾਸ਼, ਜਲ ਨਾਲ ਚੱਲ ਰਹੀ ਹੈ, ਪੰਜ ਤੱਤਾਂ ਨਾਲ ਚੱਲ ਰਹੀ ਹੈ। ਜਿਹੜਾ ਹਰਮੰਦਰ ਇਹੋ ਸਰੀਰ ਹੈ, ਇਹ ਖੇਹ ਨਹੀਂ ਹੁੰਦਾ। ਤਨ ਨੇ ਖੇਹ ਹੋਣਾ, ਇਹਦੀਆਂ ਪੁੜੀਆਂ ਬਣਨੀਆਂ ਨੇ। ਮਹਾਰਾਜ ਜੀ ਕਹਿੰਦੇ, ਇਹ ਕਬੀਰ ਧੂਰ ਸਕੇਲ ਕੇ ਪੁਰੀਆਂ ਬਾਂਧੀ ਦੇਹ। ਉਹ ਲੈ ਜਾਂਦੇ ਨੇ ਪੁੜੀਆਂ ਜਿਹੀਆਂ ਬਣਾ ਕੇ, ਠੀਕ ਹੈ, ਮਤਲਬ ਇਕੱਠੀ ਕਰਕੇ ਲੈ ਜਾਂਦੇ ਨੇ। ਮਤਲਬ ਦਿਵਸ ਚਾਰ ਕੋ ਪੇਖਣਾ, ਅੰਤ ਖੇਹ ਕੀ ਖੇਹ। 4 ਦਿਨ ਦਾ ਮੇਲਾ ਮੈਂ ਤੇ ਤੁਸੀਂ ਦੇਖਣਾ, ਫਿਰ ਇਹਨਾਂ ਨੇ ਨਾ ਖੇਹ ਕਰਕੇ ਨਾ ਸਾਨੂੰ ਰੋੜ੍ਹ ਆਉਣਾ ਜਾਂ ਦੱਬ ਦੇਣਾ, ਤੇ ਇਹ ਖੇਹ ਹੈ। ਸੋ ਬੜਾ ਪਿਆਰਾ ਸ਼ਬਦ ਹੈ ਤੇ ਵਿਚਾਰ ਬੜੀ ਡੂੰਘੀ ਹੈ। ਮਹਾਰਾਜ ਜੀ ਕਹਿੰਦੇ ਤਨ ਖੇਹ ਕਿਵੇਂ? ਤਨ ਸਤਸੰਗ ਜੀ ਇਸ ਤਰ੍ਹਾਂ ਖੇਹ ਹੈ।
ਜਦੋਂ ਅਸੀਂ ਸੰਸਾਰ ਦੇ ਵਿੱਚ ਮਾਇਆ ਵਸ, ਆਪਣੇ ਸੁਭਾਅ ਵਸ ਚੁੰਗਲ ਵਿੱਚ ਫਸ ਜਾਂਦੇ ਹਾਂ, ਜਿਹਨੂੰ ਕਹਿੰਦੇ ਨੇ ਇਹ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਲਾਂਬੋ ਲਾਉਣ ਦੀ ਜ਼ਰੂਰਤ ਨਹੀਂ, ਤਨ ਉੱਦਾਂ ਹੀ ਖੇਹ ਹੈ। ਜਾਂ ਮੈਂ ਸਿੰਪਲ ਜਿਹੀ ਭਾਸ਼ਾ ਵਰਤਦਾ ਹੁੰਦਾ, ਕਈ ਵਾਰ ਅਸੀਂ ਕਹਿੰਦੇ ਅੱਜ ਮੇਰਾ ਨਾ ਇਹ ਸਰੀਰ ਮਿੱਟੀ ਜਿਹਾ ਹੋਇਆ ਪਿਆ, ਕਹਿੰਦੇ ਆ ਨਾ, ਇਹ ਲੌਜਿਕ ਹੈ ਇਹਦੇ ਪਿੱਛੇ। ਮਿੱਟੀ ਦਾ ਮਤਲਬ ਵੀ, ਮਤਲਬ ਤਨ ਮੇਰਾ ਬੜਾ ਪਰੇਸ਼ਾਨ ਹੈ, ਮੇਰਾ ਬੜਾ ਦੁਖੀ ਹੈ, ਖੇਹ ਹੋਇਆ ਪਿਆ, ਮਿੱਟੀ ਹੋਇਆ ਪਿਆ। ਇਸ ਕਰਕੇ ਇਹ ਤਨ ਦੇਖੋ, ਹੁਣ ਬੜੀ ਪੰਕਤੀ ਇੱਕ ਹੋਰ ਆ ਰਹੀ ਹੈ, ਇਹਦੇ ਨਾਲ ਜੁੜਦੀਆਂ ਪੰਕਤੀਆਂ ਗੁਰੂ ਦੇ ਗਿਆਨ ਵਿੱਚੋਂ। ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ। ਦੇਖੋ ਪੰਕਤੀ ਸਾਰੀ ਪੜ੍ਹ ਲੈਣੀ, ਸਮਾਂ ਬੜਾ ਘੱਟ ਹੈ ਤੇ ਸ਼ਬਦ ਲੰਬਾ ਹੈ, ਉਹ ਪੜ੍ਹ ਲੈਣੀ। ਜਿਹੜਾ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਮੈਲੇ ਤਿਨੀ ਜਨਮ ਜੂਏ ਹਾਰਿਆ। ਇਹ ਵੀ ਕਿਹਾ ਮਹਾਰਾਜ ਜੀ ਨੇ, ਤੇ ਜਿਹਦਾ ਨਿਰਮਲ ਹੈ ਉਹਦਾ ਤਨ ਵੀ ਨਿਰਮਲ, ਉਹਦਾ ਤਨ ਵੀ ਨਹੀਂ ਸੁਆਹ। ਪੰਕਤੀ ਪੜ੍ਹੀ ਸੀ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਉਹਦੇ ਚਰਨ। ਦੇਖੋ, ਜਿਹਦਾ ਤਨ ਵੀ ਨਿਹਾਲ, ਮਨ ਵੀ ਨਿਹਾਲ, ਤਨ ਦੀ ਟੱਚਿੰਗ ਜਿਹੜੀ ਹੈ ਅਵਸਥਾ ਬਣਾ ਦਿੰਦੀ ਹੈ। ਠੀਕ ਹੈ, ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਕੋਹੜੀ ਨੂੰ ਨਾ ਐਦਾਂ ਛੋਹਿਆ ਤੇ ਉਹਦਾ ਕੋਹੜ ਠੀਕ ਹੋ ਗਿਆ। ਗੁਰੂ ਨਾਨਕ ਮਹਾਰਾਜ ਜੀ ਦੀ ਸਾਖੀ ਆਪਾਂ ਬੜੀ ਵਾਰ ਸੁਣੀ ਹੈ ਵੀ ਉਹ ਜਿਹੜਾ ਬੜਾ ਹੀ ਰੋਂਦਾ ਸੀ ਪ੍ਰੇਮਾ ਕੋਹੜੀ, ਤੇ ਮਹਾਰਾਜ ਜੀ ਨੇ ਉਹਦੇ ਤੇ ਆਸ਼ੀਰਵਾਦ ਦਿੱਤਾ, ਉਹਨੂੰ ਤਨ ਤੇ ਮਨ ਕਰਕੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ ਜੀ, ਉਹਨੂੰ ਮਹਾਰਾਜ ਸੁਰੱਖਿਅਤ ਕਰ ਦਿੱਤਾ, ਉਹਨੂੰ ਨਿਰਮਲ ਕਰ ਦਿੱਤਾ। ਇਹ ਸ਼ਬਦ ਵਿੱਚ ਤਾਕਤ ਬੜੀ ਹੈ, ਜੇ ਮੈਨੂੰ ਸਮਝ ਆ ਜਾਏ ਤਾਂ। ਸੋ ਪੰਕਤੀ ਪਹਿਲੀ ਬੜੀ ਪਿਆਰੀ ਹੈ, ਹਰ ਇਹ ਨਾਮ ਨਾ ਸਿਮਰੇ ਸਾਧ ਸੰਗ, ਜੇ ਨਾਮ ਨਾ ਸਿਮਰਿਆ ਤੇ ਤਨ ਤੁਹਾਡਾ ਨਾ ਦੁਖੀ ਰਹੇਗਾ, ਮਰਿਆ ਰਹੇਗਾ, ਇਹਦੇ ਵਿੱਚ ਮਤਲਬ ਖੁਸ਼ੀ ਤੇ ਪ੍ਰਸੰਨਤਾ ਨਹੀਂ ਹੋਏਗੀ। ਜਿਨ ਕੀਤੀ ਤਿਸੇ ਨਾ ਜਾਣਈ ਨਾਨਕ ਫਿੱਟ ਅਲੂਣੀ ਦੇਹ। ਦੇਖੋ ਮਹਾਰਾਜ ਨੇ ਹੁਣ ਤੁਹਾਨੂੰ ਝਿੜਕਾ ਵੀ ਮਾਰਿਆ। ਮਹਾਰਾਜ ਕਹਿੰਦੇ ਜਿਸ ਨੇ ਤੈਨੂੰ ਇਹ ਦੇਹ ਦਿੱਤੀ ਸੀ, ਜਿਨ ਕੀਤੀ, ਜਿਹਨੇ ਪੈਦਾ ਕੀਤਾ ਸੀ ਕਿ ਨਾ ਸਾਡੇ ਬਾਪੂ ਨੇ ਮਾਂ ਦੇ ਸੰਜੋਗ ਦੇ ਨਾਲ ਅਸੀਂ ਪੈਦਾ ਹੋਏ, ਬਾਣੀ 'ਚ ਲਿਖਿਆ। ਮਹਾਰਾਜ ਕਹਿੰਦੇ ਨਹੀਂ, ਮਾਫ ਕਰ ਦੇਣਾ, ਕਈ ਵਾਰੀ ਬਾਹਰ ਸਰੀਰ ਆ ਕੇ ਵੀ ਸਾਹ ਨਹੀਂ ਚੱਲਦੇ, ਕਈ ਸਰੀਰ ਜਿਹੜੇ ਵਿੱਚੇ ਹੀ ਪੇਟ ਦੇ ਖਤਮ ਹੁੰਦੇ ਨੇ, ਦੇਖੇ ਨੇ, ਆਪਣੇ ਨਾਲ ਵੀ ਬੀਤਿਆ ਭਾਈ। ਇਹ ਸਰੀਰ ਤੇ ਉਹਦੀ ਕਿਰਪਾ ਦੇ ਨਾਲ ਜਾਨ ਪੈਂਦੀ ਹੈ। ਉਹ ਜਦੋਂ ਨਿਆਣਾ ਮਾਂ ਦੇ ਗਰਭ ਚੋਂ ਆਉਂਦਾ ਹੈ ਨਾ, ਉਹ ਕਈ ਵਾਰ ਨਾ ਨਹੀਂ ਸਾਹ ਲੈਂਦਾ, ਬੜਾ ਪੁੱਠਾ ਸਿੱਧਾ ਸਾਡੀਆਂ ਬੀਬੀਆਂ ਨੂੰ ਕਰਕੇ ਸਾਹ ਦਵਾਉਂਦੀਆਂ ਨੇ। ਇਹ ਚੀਕਾਂ ਮਾਰੇ, ਰੋ ਪਏ, ਕਿਧਰੇ ਗੁੰਮ ਸੁੰਮ ਹੀ ਨਾ ਹੋ ਜਾਏ। ਪਰ ਉਹ ਦਿੰਦਾ ਸਵਾਸ, ਪ੍ਰਾਣਾਂ ਦਾ ਆਧਾਰ ਮੇਰਾ ਮਾਲਕ। ਤੁਹਾਨੂੰ ਵੀ ਸਾਹ ਉਹਨੇ ਦਿੱਤੇ, ਮੈਨੂੰ ਵੀ, ਤੇ ਨਾ ਮੇਰੇ ਸਾਹ ਕਿਸੇ ਨੇ ਖੋਹਣੇ, ਨਾ ਤੁਹਾਡੇ ਖੋਹਣੇ, ਕਿਉਂਕਿ ਬਾਪੂ ਦੀ ਔਲਾਦ ਆ। ਉਹਨੇ ਦਿੱਤਿਆ, ਤਨ ਵੀ ਉਹਨੇ ਦਿੱਤਾ ਤੇ ਸਾਹ ਵੀ ਉਹਨੇ ਦਿੱਤੇ ਨੇ, ਠੀਕ ਹੈ ਜੀ, ਉਸ ਦੇ ਨੇ। ਤੇ ਮਹਾਰਾਜ ਜੀ ਕਹਿੰਦੇ, ਜਿਨ ਕੀਤੀ ਤਿਸੇ ਨਾ ਜਾਣੀ, ਉਹ ਜਿੰਨੇ ਤੈਨੂੰ ਸਰੀਰ ਦਿੱਤਾ। ਨਾਨਕ ਫਿੱਟ, ਫਿੱਟ ਦਾ ਮਤਲਬ ਹੁੰਦਾ ਤਿਰਕਾਰ, ਹਨਾ, ਲਾਹਨਤ। ਮਹਾਰਾਜ ਫਿੱਟ ਅਲੂਣੀ ਦੇਹ। ਤੇ ਮਹਾਰਾਜ ਜੀ ਕਹਿੰਦੇ ਇਹ ਜੀਵਨ ਜਿਹੜਾ ਬੇਸਵਾਦਾ, ਫਿੱਟ ਅਲੂਣੀ ਤੇਰੀ ਦੇਹ। ਮਹਾਰਾਜ ਕਹਿੰਦੇ ਫਿੱਟ ਹੈ, ਫਿੱਟ ਏਵੇਹਾ ਜੀਵਿਆ। ਮਹਾਰਾਜ ਨੇ ਛੱਡਿਆ ਨਹੀਂ ਸਾਨੂੰ। ਫਿੱਟ ਏਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ। ਮਹਾਰਾਜ ਨਹੀਂ ਕਹਿੰਦੇ, ਮੈਂ ਨਹੀਂ ਕਹਿੰਦਾ, ਇਹ ਸ਼ਬਦ ਪੜ੍ਹ ਲੈਣਾ, ਫਿੱਟੇ ਮੂੰਹ ਲਿਖਿਆ, ਫਿੱਟ ਵੇਹਾ ਜੀਵਿਆ। ਉਹ ਇਦਾਂ ਦੇ ਜੀਵਨ ਨੂੰ ਕੀ ਕਰਨਾ, ਖਾ ਖਾ ਕੇ ਢਿੱਡ ਵਧਾ ਲਿਆ। ਮਹਾਰਾਜ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਫਿੱਟ ਵੇਹਾ ਜੀਵਿਆ, ਜਿਤ ਖਾਏ ਵਧਾਇਆ ਪੇਟ। ਪੇਟ ਲਿਖਿਆ ਵੀ ਚਲੋ ਸਾਨੂੰ ਹੁਣ ਪਦਾਰਥ ਚੰਗੇ ਲੱਗੇ, ਵਧ ਜਾਂਦਾ, ਮੈਂ ਵੀ ਤੁਹਾਡੇ ਨਾਲ ਹੀ ਹਾਂ। ਪਰ ਮਹਾਰਾਜ ਜੀ ਕਹਿੰਦੇ ਇਹ ਸੀ ਅਲਪ ਆਹਾਰ ਦਾ ਵਿਸ਼ਾ, ਸੰਗਤ ਨਹੀਂ ਕੀਤੀ, ਪਤਾ ਨਹੀਂ ਲੱਗਾ ਵੀ ਇਹ ਖਾਣਾ ਕਿੱਦਾਂ, ਖਾ ਖਾ ਕੇ ਮੈਂ ਵੀ ਰੋਗੀ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਬਾਅਦ ਵਿੱਚ ਸਮਝ ਆਈ ਜਦੋਂ ਕਾਫੀ ਸਮਾਂ ਲੰਘ ਗਿਆ। ਤਾਂ ਹੀ ਮੈਂ ਨਿਆਣੇ ਨੂੰ ਕਹਿੰਦਾ ਹੁੰਦਾ ਵੀ ਓਏ ਧਿਆਨ ਨਾਲ ਖਾਓ, ਨਾ ਬਰਗਰ ਫਰਗਰ ਜੇ ਖਾਈ ਜਾਓ। ਸਾਨੂੰ ਤੇ ਹੁਣ ਪਤਾ ਲੱਗਾ, ਤੁਹਾਨੂੰ ਅਸੀਂ ਪਹਿਲਾਂ ਦੱਸਦੇ ਹਾਂ, ਪਰ ਉਹ ਫਿਰ ਵੀ ਕਿਹੜਾ ਨਿਆਣੇ ਸਾਡੇ ਸਮਝਦੇ ਨੇ। ਸੋ ਸਤਿਗੁਰੂ ਜੀ ਅੱਗੇ ਪੰਕਤੀ ਬੜੀ ਪਿਆਰੀ, ਘਟ ਵਸੇ ਚਰਨਾਰਵੰਦ ਰਸਨਾ ਜਪੇ ਗੋਪਾਲ। ਮਹਾਰਾਜ ਕਹਿੰਦੇ ਆਪਣੇ ਹਿਰਦੇ ਵਿੱਚ ਉਹਦੇ ਚਰਨ ਵਸਾ ਲੈ। ਮਤਲਬ ਚਰਨ ਦਾ ਮਤਲਬ ਕੀ ਆ? ਜੋ ਅਸੀਂ ਸੁਣਦੇ ਪਏ ਹਾਂ, ਉਹਦੇ ਚਰਨ ਹੀ ਨੇ। ਤੇ ਰਸਨਾ ਜਪੇ ਗੋਪਾਲ, ਜੀਭ ਦੇ ਨਾਲ ਜਪ ਲਿਆ ਕਰ ਹਰੀ ਨੂੰ। ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਉਹਦਾ ਨਾਮ ਜਪ ਤੇ ਉਹਦਾ ਨਾਮ ਜਪ ਕੇ ਸਰੀਰ ਨੂੰ ਵੱਡਾ ਕਰ। ਖਾ ਕੇ ਗਰੋਥ ਪੀਰੀਅਡ ਨੂੰ ਅਸੀਂ ਮਤਲਬ ਬੱਚਿਆਂ ਦੇ ਗਰੋਥ ਪੀਰੀਅਡ ਵਿੱਚ ਬਹੁਤ ਖੁਰਾਕ ਦਿੰਦੇ ਹਾਂ। ਮੈਂ, ਅਸੀਂ, ਤੁਸੀਂ ਸਾਰੇ ਵੀ ਬੱਚਾ ਮੇਰਾ ਪੁੱਤ ਵੱਧ ਰਿਹਾ ਹੈ, ਧੀ ਵੱਧ ਰਹੀ ਹੈ, ਵੀ ਇਹਨੂੰ ਇਹ ਮਤਲਬ ਵਿਟਾਮਿਨਸ ਦੀ ਜ਼ਰੂਰਤ ਹੈ, ਇਹਨੂੰ ਇਹ ਚੀਜ਼ ਚਾਹੀਦੀ, ਅਸੀਂ ਦਿੰਦੇ ਹਾਂ। ਮਹਾਰਾਜ ਕਹਿੰਦੇ ਉਹ ਤੇ ਭਾਈ ਬਾਹਰ ਵਾਲੀ ਗੱਲ ਹੈ, ਤੈਨੂੰ ਹੁਣ ਅਸਲੀ ਗੱਲ ਦੱਸਣ ਲੱਗੇ ਹਾਂ। ਇਹ ਘਟ ਵਸੇ ਚਰਨਾਰਬਿੰਦ ਰਸਨਾ ਜਪੇ ਗੋਪਾਲ, ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਨਾਮ ਦੇ ਜਪਣ ਦੇ ਨਾਲ ਤੇ ਕਿਉਂਕਿ ਬਾਣੀ ਵਿੱਚ ਪਤਾ ਕੀ ਲਿਖਿਆ, ਗੁਰਮੁਖ ਆ ਜਿਹੜਾ ਸਾਡਾ ਵਾਲ ਨੇ ਨਾ, ਰੋਮ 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 ਰੋਮ, ਮਹਾਰਾਜ ਕਹਿੰਦੇ ਇਹਦੇ ਵਿੱਚੋਂ ਵਾਹਿਗੁਰੂ ਨਿਕਲਦਾ ਇੱਕ ਦਿਨ। ਗੁਰਮੁਖ ਰੋਮ ਰੋਮ ਹਰ ਧਿਆਵੈ। ਇਹ ਹੁਣ ਬੜਾ ਭਾਈ ਆਮ ਬੰਦਿਆਂ ਨੇ ਨਹੀਂ ਮੰਨਣਾ ਵੀ ਇਹ ਬੜੇ ਕਈ ਵਾਰ ਕਮੈਂਟ ਆਉਂਦੇ ਹੁੰਦੇ ਨੇ, ਇਹ ਜੀ ਤੁਸੀਂ ਐਵੇਂ ਹੀ ਲੋਕਾਂ ਨੂੰ ਗਲਤ ਰਾਹ ਲਾਉਂਦੇ ਹੋ। ਨਹੀਂ ਭਾਈ, ਗੁਰਮੁਖ ਰੋਮ ਰੋਮ ਹਰ ਧਿਆਵੈ, ਜਦੋਂ ਮਤੀ ਦਾਸ ਜੀ ਦੀਆਂ ਦੋ ਫਾਕੜਾਂ ਹੋ ਗਈਆਂ, ਕਿਹੜਾ ਮੰਨਣਾ? ਤਰਕਸ਼ੀਲ ਨਹੀਂ ਮੰਨਦੇ। ਕਈ ਇਹਨਾਂ ਨੂੰ ਵਿਚਾਰ ਦਿੰਦੇ ਹੁੰਦੇ, ਨਹੀਂ ਇੱਦਾਂ ਨਹੀਂ। ਉਹ ਇੱਕ ਫਾਕੜ ਚੋਂ ਆਉਂਦੀ ਆਵਾਜ਼, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਤੇ ਦੂਜੇ ਚੋਂ ਆਉਂਦੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੈਂ ਕਈ ਮਰੇ ਜਾਨਵਰ ਦੇਖੇ ਨੇ, ਜਦੋਂ ਉਹਨਾਂ ਨੂੰ ਤਲਦੇ ਨੇ ਤੇ ਉਹ ਐਂ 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 ਕਰਦੇ ਨੇ। ਜੇ ਜਾਨ ਤਨ ਦੇ ਵਿੱਚ ਅਹਿਸਾਸ ਮਹਿਸੂਸ ਕਰਾਉਂਦੀ ਹੈ, ਧਿਆਨ ਦੇਣਾ, ਜਾਨ ਸਾਡੇ ਹੈ ਰੋਮ ਰੋਮ ਵਿੱਚ ਹੈ ਤੇ ਵਾਹਿਗੁਰੂ ਵੀ ਰੋਮ ਰੋਮ ਦੇ ਵਿੱਚ। ਜਿਹਦੇ ਰੋਮ ਰੋਮ ਦੇ ਵਿੱਚ ਵਾਹਿਗੁਰੂ ਹੋਏਗਾ, ਤੇ ਮਹਾਰਾਜ ਜੀ ਕਹਿੰਦੇ, ਜਨ ਕਹੇ ਨਾਨਕ ਧੂੜ ਮੰਗਾ ਤਿਸ ਗੁਰਸਿੱਖ ਕੀ ਜਵਾਬ ਜਪਿਆ ਵਰਾ ਨਾਮ ਜਪਿਆ। ਰੋਮ ਰੋਮ ਵਿੱਚ ਉਹਨੇ ਜਾਣਾ ਹੈ, ਪਰ ਜਾਣ ਦੇ ਲਈ ਵਸੀਲਾ ਕਿਹੜਾ, ਤਰੀਕਾ ਕਿਹੜਾ? ਆ ਜੋ ਅਸੀਂ ਰੋਜ਼ ਕਰਦੇ ਹਾਂ, ਸਵੇਰੇ ਉੱਠਦੇ ਹਾਂ, ਇਹ ਸਾਡਾ ਮਤਲਬ ਵਿਅਰਥ ਥੋੜ੍ਹੋ ਜਾਣਾ, ਕਿਸੇ ਦਾ ਵਿਅਰਥ ਨਹੀਂ ਜਾਣਾ। ਪਤਾ ਨਹੀਂ ਇੱਕ ਘੜੀ ਲੱਗੇ, ਮਤਲਬ ਇੱਕ ਸਕਿੰਟ ਲੱਗੇ, ਇੱਕ ਪਲ ਲੱਗੇ, ਇੱਕ ਕਿਣਕਾ ਵੀ ਕਿਧਰੇ ਉਹਨੇ ਐਕਸੈਪਟ ਕਰ ਲਿਆ ਤੇ ਟਿਕ ਮਾਰਕ ਹੋ ਜਾਣਾ। ਸੋ ਇਸ ਕਰਕੇ ਬਬੀਹੇ ਨੇ ਸਵਾਂਤੀ ਬੂੰਦ ਲਈ ਕਿੰਨਾ ਚਿਰ ਮੂੰਹ ਅੱਡਿਆ, ਇੱਕੋ ਹੀ ਬੂੰਦ ਪਈ ਤੇ ਮੈਂ ਕਿਹਾ, ਉਹ ਕਹਿੰਦਾ ਬਸ ਮੈਨੂੰ ਹੋਰ ਕੋਈ ਚਾਹੀਦਾ। ਨੱਚਿਆ ਟੱਪਿਆ, ਇੱਕ ਸਵਾਂਤੀ ਬੂੰਦ ਮਿਲਣਾ, ਇੱਕ ਝਲਕਾਰਾ ਹੀ ਮਿਲ ਜਾਏ ਸੱਜਣ ਦਾ ਤੇ ਜ਼ਿੰਦਗੀ ਬਦਲ ਜਾਂਦੀ ਹੈ। ਬਹੁਤੀ ਤੇ ਜ਼ਰੂਰਤ ਨਹੀਂ, ਕਿਉਂਕਿ ਉਹ ਹੈ ਹੀ ਨਾ ਖਾਸ, ਉਹਦੀ ਤੇ ਇੱਕ ਝਲਕ ਜਿਹੜੀ ਹੈ ਨਾ, ਜ਼ਿੰਦਗੀ ਬਦਲ ਦਿੰਦੀ ਹੈ। ਸੋ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਸਰੀਰ ਹੈ ਉਹ ਇਸ ਤਰ੍ਹਾਂ ਸਾਡਾ ਵੱਡਾ ਹੋਣਾ ਚਾਹੀਦਾ, ਨਾਮ ਨੂੰ ਜਪਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ, ਤੇ ਸਾਨੂੰ ਦੇਖ ਕੇ ਦੁਨੀਆ ਤਰ ਜਾਏਗੀ। ਧਿਆਨ ਦੇਣਾ, ਆਪਾਂ ਨੂੰ ਭਾਗਾਂ ਦੇ ਨਾਲ ਇੱਦਾਂ ਦੀਆਂ ਰੂਹਾਂ ਮਿਲੀਆਂ ਨੇ, ਜਿਨ੍ਹਾਂ ਨੇ ਸਿਰਫ ਆਹ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ਼ਨ ਕਰ ਰਿਹਾ ਨਾ, ਉਹਨਾਂ ਦੇ ਬਚਨ ਹੈ, ਇਹਨੂੰ ਕਹਿੰਦੇ ਨੇ ਰਮਜ਼ਾਂ, ਗੁੱਝੀਆਂ ਅਗੰਮੀ ਬਚਨ ਹੁੰਦੇ ਨੇ, ਬਹੁਤਾ ਡਿਸਕਸ ਨਹੀਂ ਕਰਦਾ ਹੁੰਦਾ। ਉਹਨਾਂ ਨੇ ਟੱਚਿੰਗ ਦੇ ਨਾਲ ਕਿਹਾ ਵੀ ਜਾ ਵੀ ਆਹ ਚੀਜ਼ ਵਰਤੇਗੀ ਤੇ ਉਹ ਵਰਤਦੀ ਹੈ। ਆਪਾਂ ਪਹਿਲਾਂ ਸੋਚਦੇ ਹਾਂ, ਆਪਾਂ ਕਈ ਵਾਰ ਕਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਲੱਗਣਾ, ਤੇ ਆਪਾਂ ਕਿਹਾ ਵੀ ਹਾਂ ਵੀ ਇਹ ਠੀਕ ਹੈ, ਪਰ ਜਿਨ੍ਹਾਂ ਕੋਲ ਕਮਾਈ ਹੁੰਦੀ ਹੈ, ਜੇ ਕਿਤੇ ਉਹ ਸਿਰ ਤੇ ਹੱਥ ਰੱਖ ਦੇਣ ਨਾ, ਮੈਂ ਇਹ ਚੀਜ਼ ਪ੍ਰੈਕਟੀਕਲ ਦੇਖੀ ਹੈ, ਕਿਉਂਕਿ ਬਾਣੀ ਵਿੱਚ ਲਿਖਿਆ ਗੁਰੂ ਅਰਜਨ ਦੇਵ ਜੀ ਨੇ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਬਾਣੀ ਤੇ ਉਦੋਂ ਵੀ ਸੀ ਕਬੀਰ ਦੇ ਟਾਈਮ, ਪਰ ਕਮਾਈ ਕਬੀਰ ਤੇ ਉਹਦੀ ਲੋਈ ਨਹੀਂ ਸੀ। ਉਹ ਜਿਹੜਾ ਬਚਨ ਕਰ ਦਿੰਦੇ ਪੂਰਾ ਹੋ ਜਾਂਦਾ ਸੀ, ਕਿਉਂਕਿ ਗ੍ਰੰਥ ਉਦੋਂ ਵੀ ਸੀ, ਵੇਦ ਉਦੋਂ ਵੀ, ਸਿਮਰਤ ਉਦੋਂ ਵੀ ਸੀ, ਸ਼ਾਸਤਰ ਸਿਮਰਤੀਆਂ ਉਦੋਂ ਵੀ ਸੀ, ਪਰ ਕਮਾਈ ਕਿਹਦੇ ਕੋਲ ਸੀ? ਭਗਤ ਕਬੀਰ ਜੀ ਕੋਲ, ਭਗਤ ਰਵਿਦਾਸ ਜੀ ਕੋਲ, ਹਾਂਜੀ, ਸਧਨਾ ਜੀ ਕੋਲ, ਇਹਨਾਂ ਪਿਆਰਿਆਂ ਕੋਲ ਕਮਾਈ ਸੀ। ਰਾਜੇ ਦੀਆਂ ਸਾਖੀਆਂ ਪੜ੍ਹ ਲਓ ਭਗਤ ਰਵਿਦਾਸ ਜੀ ਦੀਆਂ। ਬਚਨ ਕਰਤਾ, ਉਹ ਧੋਬੀ ਦੀ ਕੁੜੀ ਨੂੰ ਬ੍ਰਹਮ ਗਿਆਨ ਨਹੀਂ ਹੋ ਗਿਆ ਸੀ? ਬਸ ਉਹੀ ਜਿਹੜਾ ਚੋਲਾ ਸੀ, ਉਹ ਉਹਨੇ ਛਕਿਆ ਗਿਆ ਅੰਦਰ। ਮਤਲਬ ਜਿਸ ਦੇ ਘਰ ਦੇ ਵਿੱਚ ਬਾਣੀ ਜਾਂ ਨਿਰੰਕਾਰ ਆ ਜਾਂਦਾ, ਉਹਦੇ ਲਫ਼ਜ਼, ਉਹਦਾ ਦੇਖਣਾ ਵੀ ਜਿਹੜੀ ਹੈ, ਨਜ਼ਰ ਵੀ ਜਿਹੜੀ ਤਾਰ ਦਿੰਦੀ ਹੈ। ਇਹ ਜੋ ਪੰਕਤੀ ਆਈ ਸੀ ਨਾ ਭਈ ਤਿਸ ਦੇਹੀ ਕੋ ਪਾਲ, ਉਸ ਦੇਹੀ ਨੂੰ ਇਸ ਤਰ੍ਹਾਂ ਪਾਲ। ਆਖਰੀ ਪੰਕਤੀਆਂ ਪੌੜੀ, ਆਪੇ 68 ਤੀਰਥ ਕਰਤਾ। ਮਹਾਰਾਜ ਆਪ ਹੀ 68 ਤੀਰਥਾਂ ਨੂੰ ਰਚਣ ਵਾਲਾ ਹੈ, ਆਪ ਹੀ ਇਸ਼ਨਾਨ ਕਰਨ ਵਾਲਾ ਹੈ। ਆਪਾਂ ਕਹਿੰਦੇ ਹਾਂ ਵੀ ਆਪਾਂ ਤੇ ਉੱਥੇ ਜਾ ਕੇ ਆਏ ਹਾਂ, ਆਪਾਂ ਯਾਤਰਾ ਕਰਕੇ ਆਏ। ਮਾਫ਼ ਕਰਨਾ, ਮੈਂ ਯਾਤਰਾ ਨੂੰ ਮਾੜਾ ਨਹੀਂ ਕਹਿੰਦਾ। ਜਿਹਦੇ ਕੋਲ ਜਾਏ ਨਹੀਂ ਹੁੰਦਾ, ਇੱਕ ਘਰ ਬਜ਼ੁਰਗ ਪਿਆ, ਉਹ ਰਹਿ ਗਿਆ ਨਹੀਂ। ਆਪੇ 68 ਤੀਰਥ ਕਰਤਾ, ਆਪ ਕਰੇ ਇਸ਼ਨਾਨ। ਮਹਾਰਾਜ ਦੀ ਬਾਣੀ ਜਿਹੜੀ ਹੈ ਨਾ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਇਹ ਬਾਣੀ ਇੱਕ ਬਹੁਤ ਵੱਡਾ ਕੁੰਭ ਹੈ, ਇਹ ਬਹੁਤ ਵੱਡਾ ਇੱਕ ਸਾਗਰ ਹੈ, ਇੱਕ ਬਹੁਤ ਵੱਡਾ ਤੀਰਥ ਸਥਾਨ ਹੈ। ਇਸ ਵਿੱਚ ਜਿਹੜਾ ਚੁੱਭੀ ਲਾਏਗਾ, ਉਹਨੂੰ ਘਰ ਬੈਠਿਆਂ ਹੀ ਤੀਰਥ ਦਾ ਫਲ ਮਿਲੇਗਾ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਦੱਸ ਦਿੱਤਾ ਮਹਾਰਾਜ, ਯੁਕਤੀ ਦੱਸ ਦਿੱਤੀ, ਐਦਾਂ ਤੀਰਥਾਂ ਦਾ ਫਲ ਮਿਲ ਜਾਏ। ਆਪੇ ਸੰਜਮ ਵਰਤੇ ਸੁਆਮੀ, ਆਪ ਜਪਾਏ ਨਾਮ। ਸੋ ਮਹਾਰਾਜ ਕਹਿੰਦੇ, ਮਾਲਕ ਆਪ ਹੀ ਜੁਗਤੀ ਦਿੰਦਾ, ਆਪ ਹੀ ਨਾਮ ਜਪਾਉਂਦਾ। ਜੇ ਮੈਂ ਕਹਾਂ ਵੀ ਮੈਂ ਜਪਾਉਂਦਾ, ਇਹਨਾਂ ਜੰਤਾਂ ਕੇ ਵਸ ਕਿਛ ਨਹੀਂ। ਬਾਣੀ ਵਿੱਚ ਲਿਖਿਆ, ਬੇਸੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੋਲੇ, ਉੱਦਾਂ ਹੀ ਬੋਲਦੇ ਹਾਂ ਅਸੀਂ ਜਿਵੇਂ ਉਹ ਸਾਨੂੰ ਬੁਲਾਉਂਦਾ। ਕੋਈ ਦਾਅਵਾ ਨਹੀਂ, ਕੋਈ ਮਾਣ ਨਹੀਂ। ਹਾਂ, ਪ੍ਰੇਮ ਵਾਲਾ ਮਾਣ ਜ਼ਰੂਰ ਹੈ ਵੀ ਮਹਾਰਾਜ ਬੁਲਾਉਂਦਾ, ਉਹਦਾ ਨਹੀਂ ਕੋਈ ਦਾਅਵਾ ਵੀ ਮੈਂ ਇੰਜ ਕਰਕੇ ਓਂ ਕਰ ਦੂੰ, ਆਹ ਕਰ ਦੂੰ, ਇੱਦਾਂ ਇੰਪ੍ਰੈਸ ਕਰ ਦੂੰ, ਇੱਦਾਂ ਨਹੀਂ। ਮਾਲਕ ਬਰਕਤ ਦੇਵੇ, ਬਖਸ਼ਿਸ਼ ਦੇਵੇ ਤੇ ਉਹ ਮਿਲਦੀ ਹੈ, ਉੱਦਾਂ ਨਹੀਂ ਮਿਲਦੀ। ਆਪ ਦਿਆਲ ਹੋਏ ਭਉ ਖੰਡਨ, ਆਪ ਕਰੇ ਸਭ ਦਾਨ। ਆਪ ਹੀ ਡਰ ਦੂਰ ਕਰਕੇ ਮਹਾਰਾਜ ਕਹਿੰਦੇ ਦਿਆਲਤਾ ਕਰਕੇ ਸਾਨੂੰ ਨਾਮਦਾਨ ਦਿੰਦਾ। ਜਿਸ ਨੂੰ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਮਨੁੱਖ ਤੇ ਉਹ ਮਿਹਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਉਹ ਦਰਗਾਹ ਦੇ ਵਿੱਚ ਆਦਰ ਪਾਉਂਦਾ ਹੈ। ਜਿਸ ਦੀ ਪੈਜ ਰੱਖੇ ਹਰ ਸੁਆਮੀ, ਸੋ ਸੱਚਾ ਹਰ ਜਾਨ। ਸੋ ਜਿਸ ਦੀ ਲਾਜ ਰੱਖਦਾ ਹੈ ਉਹ ਮਾਲਕ, ਉਹ ਰੱਬ ਦਾ ਪਿਆਰਾ ਸੇਵਕ, ਰੱਬ ਦਾ ਰੂਪ ਹੈ। ਸੋ ਇਹ ਸੀ ਸਤਸੰਗ ਜੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ, ਜੋ ਸੰਖੇਪ ਦੇ ਵਿੱਚ ਆਪਾਂ ਬਖਸ਼ਿਸ਼ ਪ੍ਰਾਪਤ ਕੀਤੀ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ, ਤੰਦਰੁਸਤੀਆਂ, ਨਾਮਦਾਨ ਬਖਸ਼ੇ, ਸਭ ਦੇ ਬੱਚਿਆਂ ਦਾ ਭਲਾ ਕਰੇ ਔਰ ਤਰੱਕੀਆਂ ਬਖਸ਼ੇ। ਇੰਨੀ ਸੇਵਾ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।